ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਦੀ politics ਬੜੇ ਹੀ ਦਿਲਚਸਪ ਮੋੜ ਤੇ ਪਹੁੰਚ ਚੁੱਕੀ ਹੈ। ਕੱਲ ਦੇਖਿਆ ਗਿਆ ਸਾਰਾ ਦਿਨ ਕੁਝ ਇਸ ਤਰ੍ਹਾਂ ਦੀਆਂ ਚਰਚਾਵਾਂ ਜਾਂ ਰੌਲਾ ਜ਼ਰੂਰ ਸੁਣਾਈ ਦਿੱਤਾ ਕਿ ਬਿਆਸ ਵਾਲੇ ਬਾਬੇ ਦੀ ਐਂਟਰੀ ਦੇ ਕਾਰਨ ਜੋ ਹੈ ਬੀਜੇਪੀ ਅਤੇ akali dal ਦੇ ਵਿੱਚ ਗੱਠਜੋੜ ਹੋ ਸਕਦਾ ਹੈ। ਹੁਣ ਕੁਝ ਇਸ ਤਰ੍ਹਾਂ ਦੀਆਂ ਖਬਰਾਂ ਜਾਂ ਚਰਚਾਵਾਂ ਵੀ ਨੇ ਕਿ ਹਕੀਕਤ ਦੇ ਵਿੱਚ ਬੀਜੇਪੀ ਜੋ ਹੈ ਕਿਸੇ ਇੱਕ akali dal ਨਾਲ ਗੱਠਜੋੜ ਕਰਨ ਦੇ ਰੌ ਵਿੱਚ ਨਜ਼ਰ ਨਹੀਂ ਆ ਰਹੀ। ਬੀਜੇਪੀ ਇਹ ਚਾਹੁੰਦੀ ਹੈ ਕਿ ਜਿੰਨੇ ਵੀ ਵੱਖ-ਵੱਖ akali dal ਨੇ ਜਾਂ ਤਾਂ ਇਕੱਠੇ ਹੋਣ ਜਾਂ ਤਕੜੇ ਹੋ ਜਾਣ, ਤਾਂ ਜੋ ਹੈ ਬੀਜੇਪੀ ਉਹਨਾਂ ਦੇ ਨਾਲ ਗੱਠਜੋੜ ਜਾਂ ਸਮਝੌਤਾ ਕਰਨ ਵਾਲੇ ਪਾਸੇ ਅੱਗੇ ਵੱਧ ਸਕਦੀ ਹੈ, ਨਹੀਂ ਤਾਂ ਬੀਜੇਪੀ ਮਹਾਗਠਬੰਧਨ ਤੇ ਵਿਚਾਰ ਕਰ ਸਕਦੀ ਹੈ। ਦੂਜੇ ਪਾਸੇ ਅਸੀਂ punjab ਦੇ ਮੁੱਖ ਮੰਤਰੀ bhagwant mann ਦੀ ਵੀ ਗੱਲ ਕਰ ਲਈਏ ਤਾਂ 2027 ਨੂੰ ਲੈ ਕੇ ਜਿਹੜਾ ਉਹਨਾਂ ਦਾ ਜਿੱਤ ਦਾ ਦਾਅਵਾ ਹੈ ਉਹ ਨਿਤ ਦਿਨ ਵੱਡਾ ਹੁੰਦਾ ਜਾ ਰਿਹਾ। ਸੋ punjab ਦੀ ਸਿਆਸਤ ਦੇ ਵਿੱਚ ਕਾਫੀ ਕੁਝ ਜੋ ਹੈ ਹੁਣ ਬਦਲਦਾ ਨਜ਼ਰ ਆ ਰਿਹਾ ਹੈ। bhagwant mann ਦੇ ਵੀ ਜਿੱਤ ਦੇ ਦਾਅਵੇ ਨੂੰ ਅਸੀਂ ਕਿਸ ਤਰੀਕੇ ਨਾਲ ਦੇਖੀਏ, ਇਸ ਦੇ ਪਿੱਛੇ ਕੀ ਕਾਰਨ ਮੰਨੀਏ ਕਿ ਜੋ 2027 ਲਈ ਉਹਨਾਂ ਦੇ ਦਾਅਵੇ ਵੱਡੇ ਹੁੰਦੇ ਜਾ ਰਹੇ ਨੇ। ਸੋ ਇਹ ਵੱਖ-ਵੱਖ ਸਥਿਤੀਆਂ, ਵੱਖ-ਵੱਖ ਸਿਆਸੀ ਧਿਰਾਂ ਨੂੰ ਲੈ ਕੇ, ਸੋ ਜ਼ਰੂਰ ਇਸ ਦੇ ਨਾਲ ਹੀ ਸ਼ੁਰੂਆਤ ਕਰਿਓ, ਆਪਣਾ ਸਿਆਸੀ ਵਿਸ਼ਲੇਸ਼ਣ ਇਹਨਾਂ ਵੱਖ-ਵੱਖ ਪਹਿਲੂਆਂ ਦੇ ਉੱਪਰ ਸਭ ਤੋਂ ਪਹਿਲਾਂ ਸਾਂਝਾ ਕਰਿਓ।
ਦੇਖੋ, ਬਹੁਤ ਵੱਡੀ ਖਬਰ ਹੈ ਸੂਤਰਾਂ ਦੇ ਹਵਾਲੇ ਨਾਲ, ਕਿਉਂਕਿ ਕੱਲ ਸਾਰਾ ਦਿਨ ਮੀਡੀਆ ਦੇ ਵਿੱਚ ਇਹ ਖਬਰਾਂ ਕਿਸੇ ਨਾ ਕਿਸੇ ਰੂਪ 'ਚ ਚੱਲਦੀਆਂ ਰਹੀਆਂ ਕਿ ਭਾਰਤੀ ਜਨਤਾ ਪਾਰਟੀ ਔਰ shiromani akali dal, sukhbir singh badal ਵਾਲਾ shiromani akali dal, ਇਹਨਾਂ ਦਾ ਆਪਸ ਦੇ ਵਿੱਚ ਗਠਬੰਧਨ ਦਾ ਰਾਹ ਸਾਫ਼ ਹੁੰਦਾ ਨਜ਼ਰ ਆ ਰਿਹਾ ਹੈ। ਕਿਉਂਕਿ ਕੱਲ punjab ਦੇ ਗਵਰਨਰ ਨੇ ਜਿਹੜੀ ਨਸ਼ਿਆਂ ਦੇ ਖਿਲਾਫ ਪੈਦਲ ਯਾਤਰਾ ਰੱਖੀ ਸੀ ਫਿਰੋਜ਼ਪੁਰ ਦੇ ਵਿੱਚ, ਉਹਦੇ ਵਿੱਚ sukhbir singh badal ਵੀ ਪਹੁੰਚਦੇ ਨੇ, ਉਹਦੇ ਵਿੱਚ ਡੇਰਾ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਪਹੁੰਚਦੇ ਨੇ। ਇਹਨਾਂ ਦੋਵਾਂ ਦੇ ਉਸ ਪੈਦਲ ਯਾਤਰਾ ਵਿੱਚ ਪਹੁੰਚਣ ਤੋਂ ਬਾਅਦ ਇਹ ਕਿਆਸ ਮੀਡੀਆ ਦੇ ਵਿੱਚ ਬਹੁਤ ਤੇਜ਼ ਹੋਏ ਕਿ akali dal ਔਰ ਬੀਜੇਪੀ 'ਚ ਗੱਠਜੋੜ ਦਾ ਐਲਾਨ ਹੁਣ ਹੋ ਸਕਦਾ ਹੈ, ਨੈਤਿਕ ਤੌਰ ਤੇ ਆਪਸ 'ਚ ਰਜ਼ਾਮੰਦੀ ਹੋ ਗਈ ਹੈ। ਇਹ ਇਸ਼ਾਰੇ ਇਸ ਕਰਕੇ ਵੀ ਦਿੱਤੇ ਗਏ ਕਿਉਂਕਿ ਬਾਬਾ ਗੁਰਿੰਦਰ ਢਿੱਲੋਂ ਨੂੰ ਬੀਜੇਪੀ ਦੇ ਵੀ ਬਹੁਤ ਨੇੜੇ ਮੰਨਿਆ ਜਾਂਦਾ ਹੈ ਔਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਵੀ ਉਹਨਾਂ ਦੀ ਰਿਸ਼ਤੇਦਾਰੀ ਹੈ। ਔਰ 2 ਫਰਵਰੀ ਨੂੰ ਜਦੋਂ ਉਹ ਬਿਕਰਮ ਮਜੀਠੀਆ ਨੂੰ ਮਿਲ ਕੇ ਆਏ, ਉਹਨਾਂ ਨੇ ਬਿਕਰਮ ਮਜੀਠੀਏ ਨੂੰ ਨਸ਼ੇ ਵਾਲੇ ਮਾਮਲੇ 'ਚ ਆਪਣੇ ਵੱਲੋਂ ਕਲੀਨ ਚਿੱਟ ਦੇ ਦਿੱਤੀ। ਉਸ ਤੋਂ ਬਾਅਦ ਇਹ ਦੇਖਿਆ ਜਾਣ ਲੱਗਿਆ ਕਿ ਬਿਕਰਮ ਮਜੀਠੀਆ ਬਾਹਰ ਆ ਗਏ, ਬਿਕਰਮ ਸਿੰਘ ਮਜੀਠੀਏ ਨੇ ਵੀ ਏਕਤਾ ਦਾ ਸੱਦਾ ਮਾਰਤਾ ਔਰ punjab 'ਚ 3-4 ਦਿਨਾਂ ਦੇ ਵਿੱਚ ਮੀਡੀਆ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਕਿ ਸ਼ਾਇਦ akali ਦਲਾਂ ਦੇ ਵਿੱਚ ਏਕਤਾ ਹੋ ਜਾਏਗੀ। ਔਰ ਕੱਲ ਦੀ ਰੈਲੀ 'ਚ ਇਹ ਗੱਲ ਬਣਾ ਦਿੱਤੀ ਗਈ ਕਿ ਸਮਝੌਤਾ ਲਗਭਗ ਹੋਇਆ ਪਿਆ ਹੈ, ਲੇਕਿਨ ਹਕੀਕਤ ਇਸ ਤੋਂ ਕਾਫੀ ਵੱਖਰੀ ਹੈ।
ਹੁਣ ਸੂਤਰ ਇਹ ਦੱਸਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਕਿਤੇ ਨਾ ਕਿਤੇ punjab ਦੇ ਵੱਡੇ ਲੀਡਰ ਔਰ ਦਿੱਲੀ ਦੀ ਵੱਡੀ ਲੀਡਰਸ਼ਿਪ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਉਹ punjab ਦੇ ਵਿੱਚ ਵੀ ਮਹਾਗਠਬੰਧਨ ਦੇ ਫਾਰਮੂਲੇ ਤੇ ਵਿਚਾਰ ਕਰ ਰਹੀ ਹੈ। ਬੀਜੇਪੀ ਨੂੰ ਮਹਾਗਠਬੰਧਨ ਦਾ ਫਾਰਮੂਲਾ ਇਸ ਕਰਕੇ ਆਇਆ ਕਿਉਂਕਿ ਬੀਜੇਪੀ ਨੂੰ ਇਹ ਲੱਗਦਾ ਹੈ ਕਿ punjab ਦੇ ਵਿੱਚ ਇਸ ਵਕਤ ਕੋਈ ਵੀ akali dal ਆਪਣੇ ਤੌਰ ਤੇ ਐਡਾ ਸਮਰੱਥ ਨਹੀਂ ਹੈ ਕਿ ਬੀਜੇਪੀ ਅਗਰ punjab 'ਚ ਸਰਕਾਰ ਬਣਾਉਣਾ ਚਾਹੁੰਦੀ ਹੈ ਤੇ ਉਹ ਉਸ akali dal ਨਾਲ ਸਮਝੌਤਾ ਕਰ ਲੇ। ਅੱਜ ਅਗਰ ਅਸੀਂ sukhbir singh badal ਦੇ akali dal ਦੀ ਵੀ ਗੱਲ ਕਰ ਲਈਏ, shiromani akali dal ਦੀ, ਜਿਹਦਾ ਬੀਜੇਪੀ ਦੇ ਨਾਲ ਬਹੁਤ ਵੱਡਾ ਸਾਂਝ ਰਹੀ ਹੈ, 20-25 ਸਾਲ 27 ਸਾਲ ਦਾ ਸਮਝੌਤਾ ਰਿਹਾ ਹੈ, ਪੰਜ ਵਾਰੀ punjab 'ਚ ਤਿੰਨ ਵਾਰ ਤਾਂ ਲਗਾਤਾਰ ਬੀਜੇਪੀ ਦੇ ਨਾਲ ਸਰਕਾਰ ਬਣੀ ਹੈ, ਜਦੋਂ ਪ੍ਰਕਾਸ਼ singh badal ਹੀ ਮੁੱਖ ਮੰਤਰੀ ਰਹੇ ਨੇ। ਹੁਣ ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਹੈ ਕਿ punjab 'ਚ shiromani akali dal ਦਾ ਆਪਣੇ ਦਮ ਤੇ ਉਹ ਵਜੂਦ ਨਹੀਂ ਰਿਹਾ ਕਿ shiromani akali dal 35, 40, 45, 50 ਸੀਟਾਂ ਇਕੱਲੇ ਜਿੱਤੇ ਜਾਂ 60 ਸੀਟਾਂ ਇਕੱਲੇ ਜਿੱਤੇ। ਹੁਣ ਕਿਉਂਕਿ ਟੁੱਟ ਬਹੁਤ ਹੋਈ ਹੈ shiromani akali dal 'ਚ, shiromani akali dal 'ਚ ਵੱਡੀ ਗਿਣਤੀ ਦੇ ਵਿੱਚ ਲੀਡਰ ਭਾਵੇਂ ਸੁਧਾਰ ਲਹਿਰ ਵਾਲੇ ਹੋਣ, ਕੁਝ ਲੀਡਰ sukhbir singh badal ਨੇ ਕੱਢੇ, ਕੁਝ ਲੀਡਰ ਸੁਧਾਰ ਲਹਿਰ ਦੇ ਚਲੇ ਗਏ ਔਰ ਬਹੁਤ ਸਾਰੇ ਲੀਡਰ ਜਦੋਂ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ, 7 ਮੈਂਬਰੀ ਕਮੇਟੀ ਬਣਾਈ, ਬਾਅਦ ਦੇ ਵਿੱਚ 5 ਮੈਂਬਰੀ ਰਹਿ ਗਈ ਤੇ ਉਹ ਕਮੇਟੀ ਨੇ ਵੀ 15 ਲੱਖ ਦੀ ਭਰਤੀ ਕਰਕੇ ਡੈਲੀਗੇਟ ਬਣਾਏ ਤੇ ਬਹੁਤ ਸਾਰੇ ਲੀਡਰ ਵੀ ਪੁਨਰ ਸੁਰਜੀਤ akali dal 'ਚ ਚਲੇ ਗਏ। sukhbir badal ਤਾਂ ਆਪ ਕਹਿੰਦੇ ਨੇ ਕਿ ਉਹ shiromani akali dal ਦੇ ਵਿੱਚ ਹੁਣ ਇਕੱਲੇ ਹੀ ਰਹਿ ਗਏ। ਉਹ ਰੈਲੀ ਤੇ ਹਾਸੇ ਹਾਸੇ 'ਚ ਇਹ ਗੱਲ ਕਹਿੰਦੇ ਨੇ। ਇਹਦਾ ਮਤਲਬ ਹੈ sukhbir badal ਦੇ ਨਾਲ ਇਸ ਵਕਤ ਉਹ ਵੱਡੀ ਲੀਡਰਸ਼ਿਪ ਤਾਂ ਨਹੀਂ ਹੈ ਜਿਹੜੀ ਲੀਡਰਸ਼ਿਪ ਪ੍ਰਕਾਸ਼ singh badal ਦੇ ਨਾਲ ਬਤੌਰ ਮੰਤਰੀ, ਬਤੌਰ ਸਲਾਹਕਾਰ, ਬਤੌਰ ਚੇਅਰਮੈਨ ਤੈਨਾਤ ਰਹੀ ਹੈ। ਅਜਿਹੇ ਦੇ ਵਿੱਚ ਬੀਜੇਪੀ ਇਹ ਪ੍ਰਯੋਗ ਕਰਨਾ ਚਾਹ ਸਕਦੀ ਹੈ ਜਾਂ ਚਾਹ ਰਹੀ ਹੈ ਕਿ ਕਿਉਂ ਨਾ ਗਠਬੰਧਨ ਦੀ ਸਿਆਸਤ ਨੂੰ ਅੱਗੇ ਵਧਾਇਆ ਜਾਵੇ, ਕਿਉਂਕਿ ਅੱਜ ਕੱਲਾ akali dal ਉਸ ਸਥਿਤੀ 'ਚ ਨਹੀਂ ਹੈ ਕਿ ਬੀਜੇਪੀ ਉਹਦੇ ਨਾਲ ਗੱਠਜੋੜ ਕਰੇ ਤੇ ਬੀਜੇਪੀ ਨੂੰ ਸ਼ਹਿਰਾਂ ਦੇ ਵਿੱਚ ਵੀ ਤੇ ਪਿੰਡਾਂ ਦੇ ਵਿੱਚ ਵੱਡੀ ਵੋਟ ਮਿਲੇ। ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਕਿਸਾਨੀ ਨਾਲ ਬੀਜੇਪੀ ਦਾ ਹਾਲੇ ਵੀ ਜਿਹੜਾ ਸਬੰਧ ਹੈ ਉਹ ਬਹੁਤਾ ਮਧੁਰ ਨਹੀਂ ਹੋਇਆ। ਹਾਲਾਂਕਿ ਪਿੰਡਾਂ 'ਚ ਬੀਜੇਪੀ ਨੇ ਆਪਣੀ ਵੋਟ ਦਾ ਆਧਾਰ ਬਣਾਇਆ, ਆਪਣੀ ਪਕੜ ਬਣਾਉਣੀ ਬੀਜੇਪੀ ਨੇ ਆਪਣੇ ਦਮ ਤੇ ਸ਼ੁਰੂ ਕੀਤੀ ਹੈ, ਲੇਕਿਨ ਅੱਜ ਵੀ ਪਿੰਡਾਂ 'ਚ ਬੀਜੇਪੀ ਇਕੱਲੇ ਜਿੱਤਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੈ ਅੱਜ ਦੀ ਸਥਿਤੀ 'ਚ, ਔਰ ਨਾ ਹੀ ਇਕੱਲੇ shiromani akali dal ਜਿੱਤਣ ਦੀ ਪੋਜੀਸ਼ਨ 'ਚ ਹੈ। ਔਰ ਅਗਰ ਅੱਜ shiromani akali dal ਔਰ ਬੀਜੇਪੀ ਸਮਝੌਤਾ ਵੀ ਕਰਦੇ ਨੇ ਤਾਂ ਵੀ punjab ਦੇ ਵਿੱਚ ਪੇਂਡੂ ਖੇਤਰਾਂ 'ਚ akali dal ਤੇ ਬੀਜੇਪੀ ਦਾ ਸਾਂਝਾ ਕੈਂਡੀਡੇਟ ਜਿੱਤੇ, ਇਹਦੀ ਸੰਭਾਵਨਾ ਘੱਟ ਹੈ।
ਭਾਵੇਂ ਵੱਖ-ਵੱਖ ਸੀਟਾਂ ਲਈ sukhbir badal ਵੱਲੋਂ ਵੀ ਕਿਹਾ ਜਾਂਦਾ ਹੈ ਕਿ ਉਹ ਲਗਾਤਾਰ ਸਰਵੇਖਣ ਕਰਾ ਰਹੇ ਨੇ ਔਰ ਬੀਜੇਪੀ ਵੀ ਲਗਾਤਾਰ ਸਰਵੇ ਸਰਵੇਖਣ ਕਰਾ ਰਹੀ ਹੈ, ਉਹਨਾਂ ਸਰਵੇਖਣਾਂ ਦੇ ਵਿੱਚ ਹਜੇ ਸਥਿਤੀ ਓਨੀ ਮਜ਼ਬੂਤ ਨਹੀਂ ਦਿਖ ਰਹੀ ਜਿੰਨੀ ਦਿਖਣੀ ਚਾਹੀਦੀ ਹੈ। ਹੁਣ ਬੀਜੇਪੀ ਦੇ ਵਿੱਚ ਇੱਕ ਰਾਏ ਇਹ ਹੈ ਕਿ ਪੁਨਰ ਸੁਰਜੀਤ akali dal ਔਰ sukhbir singh badal ਅਗਰ ਇਹਨਾਂ ਨੂੰ ਦੁਬਾਰਾ ਇਕੱਠਾ ਕੀਤਾ ਜਾਵੇ, ਕਿਉਂਕਿ ਪੁਨਰ ਸੁਰਜੀਤ akali dal ਜਦੋਂ ਬਣਿਆ ਉਦੋਂ ਇਹ ਗੱਲ ਤੁਰੀ ਕਿ ਪੁਨਰ ਸੁਰਜੀਤ akali dal ਹੁਣ ਬੀਜੇਪੀ ਨਾਲ ਸਮਝੌਤਾ ਕਰ ਲੇਗਾ ਜਾਂ ਬੀਜੇਪੀ ਪੁਨਰ ਸੁਰਜੀਤ akali dal ਨਾਲ ਸਮਝੌਤਾ ਕਰ ਲੇਗੀ, ਕਿਉਂਕਿ ਬਹੁਤ ਵੱਡੀ ਲੀਡਰਸ਼ਿਪ ਪੁਨਰ ਸੁਰਜੀਤ akali dal 'ਚ giani harpreet singh ਦੀ ਅਗਵਾਈ ਦੇ ਵਿੱਚ ਆ ਗਈ ਹੈ। ਲੇਕਿਨ giani harpreet singh ਵੀ ਉਸ ਪੱਧਰ ਤੇ ਪੁਨਰ ਸੁਰਜੀਤ akali dal ਨੂੰ ਨਹੀਂ ਖੜ੍ਹਾ ਕਰ ਸਕੇ ਜਿੱਥੇ ਪੰਜਾਬੀ ਅੱਜ ਇਹ ਭਰੋਸਾ ਕਰਨ ਕਿ giani harpreet singh ਦੀ ਅਗਵਾਈ ਦੇ ਵਿੱਚ akali dal punjab 'ਚ panthak ਸਰਕਾਰ ਬਣਾ ਲੇਗਾ। ਅਸੀਂ punjab ਦੇ ਵਿੱਚ ਅੱਜ ਕਿਸੇ ਵੀ sikh ਭਾਈਚਾਰੇ ਦੇ ਆਗੂ ਜਾਂ ਆਮ sikh ਨਾਲ ਗੱਲ ਕਰੀਏ, ਉਹ ਵੀ ਇਹ ਮੰਨਦਾ ਹੈ ਕਿ punjab 'ਚ sikh ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਉਹ ਵੰਡੀਆਂ ਜਾ ਚੁੱਕੀਆਂ ਨੇ ਔਰ ਉਹਨਾਂ ਨੂੰ ਕਿਸੇ ਇੱਕ ਪਾਰਟੀ ਦੇ ਬਹੁਤ ਵੱਡੇ ਬਹੁਮਤ ਦੀ ਆਸ ਨਹੀਂ ਲੱਗਦੀ। ਅਜਿਹੇ ਹਾਲਾਤਾਂ ਦੇ ਵਿੱਚ ਬੀਜੇਪੀ ਨੇ ਜਿਹੜੇ ਸਰਵੇਖਣ ਕਰਾਏ ਹੈ ਵੱਖ-ਵੱਖ, ਉਹਨਾਂ ਦੇ ਵਿੱਚ ਵੀ ਇਹ ਗੱਲਾਂ ਆ ਰਹੀਆਂ ਨੇ ਕਿ giani harpreet singh ਦੀ ਅਗਵਾਈ ਦੇ ਵਿੱਚ ਵੀ akali dal ਦੇ ਨਾਲ ਜੇ ਅਸੀਂ ਸਮਝੌਤਾ ਕਰਦੇ ਹਾਂ ਤੇ ਪੂਰਨ ਬਹੁਮਤ ਨਹੀਂ ਮਿਲਦਾ। ਹੁਣ ਬੀਜੇਪੀ ਨੇ ਦੋਵੇਂ ਧਿਰਾਂ ਨੂੰ ਆਪਣੇ ਤੌਰ ਤੇ ਪਰਖਣ ਤੋਂ ਬਾਅਦ ਕਿਤੇ ਨਾ ਕਿਤੇ ਇਹ ਰਣਨੀਤੀ ਬਣਾਉਣੀ ਸ਼ੁਰੂ ਕੀਤੀ ਹੈ ਕਿ ਹੁਣ ਅਗਰ ਇਹ ਦੋਵੇਂ akali dal ਆਪਸ ਦੇ ਵਿੱਚ ਇਕੱਠੇ ਹੋਣ, ਇੱਕ ਤਾਂ ਉਹ ਸੂਰਤ ਹੈ ਜਦੋਂ ਬੀਜੇਪੀ ਇੱਕ ਉਸ akali dal ਨਾਲ ਸਮਝੌਤਾ ਕਰ ਸਕਦੀ ਹੈ ਜਿਹੜਾ ਸੱਚਮੁੱਚ ਸਿੱਖਾਂ ਦੀ ਨੁਮਾਇੰਦਾ ਜਮਾਤ ਬਣੇ, ਭਾਵ ਇੱਕ akali dal ਬਣੇ ਔਰ ਦੋਵੇਂ ਧੜੇ ਇਹ ਇਕੱਠੇ ਹੋਣ, ਇਹਨਾਂ ਨੇ ਆਪਸ 'ਚ ਸਮਝੌਤਾ ਕਿਵੇਂ ਕਰਨਾ ਹੈ ਇਹ ਆਪ ਤੈਅ ਕਰਨ। ਹਾਲਾਂਕਿ ਹੁਣ ਜਦੋਂ ਕੱਲ੍ਹ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚੇ, ਹਾਲਾਂਕਿ ਉਹਨਾਂ ਦੀ ਵੱਖਰੇ ਤੌਰ ਤੇ ਵੀ ਮੀਟਿੰਗ ਹੋਈ ਹੈ, ਬੰਦ ਕਮਰਾ ਮੀਟਿੰਗ, ਜਿਹਦੇ ਵਿੱਚ ਬਾਬਾ ਗੁਰਿੰਦਰ ਢਿੱਲੋਂ ਸੀ, sukhbir badal ਸੀ ਔਰ punjab ਦੇ ਗਵਰਨਰ ਸੀ। ਲੇਕਿਨ ਇਸ ਤਰ੍ਹਾਂ ਦੀਆਂ ਮੀਟਿੰਗਾਂ ਦੇ ਵਿੱਚ ਕੋਈ ਵੱਡੇ ਰਾਜਨੀਤਿਕ ਫੈਸਲੇ ਨਹੀਂ ਹੁੰਦੇ, ਸਿਰਫ ਸੰਭਾਵਨਾਵਾਂ ਤੇ ਗੱਲ ਹੋ ਸਕਦੀ ਹੈ। ਹੋ ਸਕਦਾ ਉਹਨਾਂ ਨੇ ਗੱਠਜੋੜ ਤੇ ਗੱਲ ਕੀਤੀ ਹੋਵੇ ਜਾਂ ਉਹਨਾਂ ਨੇ ਸਿਰਫ ਨਸ਼ੇ ਦੀ ਦਿੱਕਤ ਤੇ ਗੱਲ ਕੀਤੀ ਹੋਵੇ। ਲੇਕਿਨ ਹੁਣ ਬੀਜੇਪੀ ਜਾਂ ਤਾਂ ਚਾਹੁੰਦੀ ਹੈ ਕਿ ਇਹ ਦੋਵੇਂ akali dal ਇਕੱਠੇ ਹੋਣ, ਭਾਵੇਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਦੋਨਾਂ ਦੇ ਵਿੱਚ ਆਪਸੀ ਸਮਝੌਤਾ ਕਰਾਉਣ। ਔਰ ਇਹ ਵੀ ਖਬਰ ਹੈ ਕਿ ਪੁਨਰ ਸੁਰਜੀਤ akali dal ਔਰ sukhbir singh badal ਦੇ akali dal ਵਿਚਾਲੇ ਜਿਹੜੀ ਸਮਝੌਤੇ ਦੀ ਗੱਲ ਉੱਭਰੀ ਸੀ, ਜਿਹੜੀ ਸਮਝੌਤੇ ਦੀ ਗੱਲ ਤੁਰੀ ਸੀ ਮਜੀਠੀਏ ਦੇ ਬਿਆਨ ਤੋਂ ਬਾਅਦ, ਉਹ ਗੱਲ ਅੱਧੀ ਅਧੂਰੀ ਔਰ ਲਗਭਗ ਖਤਮ ਹੈ।
ਪੁਨਰ ਸੁਰਜੀਤ akali dal ਔਰ sukhbir singh badal ਦੇ akali dal ਵਿਚਾਲੇ ਹਾਲ ਦੀ ਘੜੀ ਸਮਝੌਤੇ ਦੀ ਹਰ ਸੰਭਾਵਨਾ ਖਤਮ ਹੈ। ਹੁਣ ਬੀਜੇਪੀ ਦੀ ਰਣਨੀਤੀ ਕੀ ਹੈ? ਬੀਜੇਪੀ ਦੀ ਰਣਨੀਤੀ ਇਹ ਹੈ ਕਿ ਅਗਰ ਇਹ ਇਕੱਠੇ ਨਹੀਂ ਹੋ ਸਕਦੇ ਤੇ ਕੀ ਅਸੀਂ ਮਹਾਗਠਬੰਧਨ ਬਣਾ ਸਕਦੇ ਹਾਂ? ਮਹਾਗਠਬੰਧਨ ਦੀ ਸੂਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਡੀ ਪਾਰਟੀ ਹੋਏਗੀ ਔਰ ਉਹ ਵੱਖ-ਵੱਖ ਅਕਾਲੀ ਦਲਾਂ ਨਾਲ ਸਮਝੌਤਾ ਕਰੇਗੀ ਚੋਣਾਂ ਤੋਂ ਪਹਿਲਾਂ। ਹੁਣ ਕੀ sukhbir singh badal ਮਹਾਗਠਬੰਧਨ ਦਾ ਹਿੱਸਾ ਬਣਨਾ ਚਾਹੇਗਾ? ਮਹਾਗਠਬੰਧਨ ਦੇ ਹਿੱਸਾ ਬਣਨ ਦਾ ਮਤਲਬ ਹੈ ਕਿ ਮੁੱਖ ਮੰਤਰੀ ਦਾ ਚਿਹਰਾ sukhbir badal ਤੋਂ ਦੂਰ, ਮੁੱਖ ਮੰਤਰੀ ਦਾ ਅਹੁਦਾ, ਕਿਉਂਕਿ ਬੀਜੇਪੀ ਮਹਾਗਠਬੰਧਨ ਜਦੋਂ ਕਰੇਗੀ, ਮੌਜੂਦਾ ਸਥਿਤੀ 'ਚ sukhbir badal ਦੇ akali dal ਦੀ ਤਾਕਤ ਮੁਤਾਬਕ ਉਹਨਾਂ ਨੂੰ ਸੀਟਾਂ ਆਫਰ ਕਰੇਗੀ। ਇਸੇ ਤਰ੍ਹਾਂ ਪੁਨਰ ਸੁਰਜੀਤ akali dal ਨੂੰ ਵੀ ਉਹਨਾਂ ਦੀ ਤਾਕਤ ਦੇ ਮੁਤਾਬਕ ਸੀਟਾਂ ਆਫਰ ਕੀਤੀਆਂ ਜਾਣਗੀਆਂ। ਫਿਰ ਕੀ ਅੰਮ੍ਰਿਤਪਾਲ singh ਦੀ ਧਿਰ ਮਹਾਗਠਬੰਧਨ ਦਾ ਹਿੱਸਾ ਬਣਦੀ ਹੈ ਜਾਂ ਨਹੀਂ, ਇਹ ਵੱਡਾ ਤੇ ਵੱਖਰਾ ਸਵਾਲ ਹੈ, ਇਹਨੂੰ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਲੇਕਿਨ ਸਿਮਰਨਜੀਤ singh ਮਾਨ ਕੀ ਫੈਸਲਾ ਕਰਦੇ ਨੇ? ਕੀ ਸਿਮਰਨਜੀਤ singh ਮਾਨ ਮਹਾਗਠਬੰਧਨ 'ਚ ਆ ਸਕਦੇ ਨੇ? ਉਹ ਵੀ ਗੱਲ ਬਹੁਤ ਮਹੱਤਵਪੂਰਨ ਹੈ, ਕਿਉਂਕਿ 5000 ਤੋਂ ਲੈ ਕੇ 15,000 ਤੱਕ ਵੋਟਾਂ ਸਿਮਰਨਜੀਤ singh ਮਾਨ ਦੀ ਪਾਰਟੀ ਦੀਆਂ ਬਹੁਤ ਸਾਰੇ ਹਲਕਿਆਂ ਦੇ ਵਿੱਚ ਨੇ। ਸੋ ਮਹਾਗਠਬੰਧਨ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਅਗਰ ਕਿਸੇ ਪਾਰਟੀ ਕੋਲੇ 5000 ਤੋਂ 15,000 ਵੋਟਾਂ ਨੇ, ਜਿਹੜੀਆਂ ਕਿ ਇੱਕ ਤਰ੍ਹਾਂ ਨਾਲ ਸਮਰਪਿਤ ਵੋਟਾਂ ਨੇ, ਭਾਵੇਂ ਉਹ 5, 10, 15, 20 ਹਲਕੇ ਹੀ ਕਿਉਂ ਨਾ ਹੋਣ, ਉਹਦੀ ਬਹੁਤ ਸਿਆਸੀ ਮਹੱਤਤਾ ਹੈ। ਅਜਿਹੇ ਹਾਲਾਤਾਂ 'ਚ ਅਗਰ ਮੰਨ ਲਓ ਸਿਮਰਨਜੀਤ singh ਮਾਨ ਦੀ ਪਾਰਟੀ ਵੀ ਮਹਾਗਠਬੰਧਨ 'ਚ ਆਉਂਦੀ ਹੈ, ਤੇ ਫਿਰ ਤਿੰਨ akali dal ਤਾਂ ਸਿੱਧੇ ਤੌਰ ਤੇ ਅਗਰ ਅਸੀਂ ਮੰਨੀਏ, ਪੁਨਰ ਸੁਰਜੀਤ, ਸਿਮਰਨਜੀਤ singh ਮਾਨ ਔਰ sukhbir singh badal, ਇੱਕ ਬੀਜੇਪੀ, ਇਹਦਾ ਮਤਲਬ ਹੈ 117 ਸੀਟਾਂ ਦੀ ਵੰਡ ਹੈ ਜਿਹੜੀ ਉਹ ਚਾਰ ਹਿੱਸਿਆਂ 'ਚ ਹੋਣੀ ਹੈ। ਚਾਰ ਹਿੱਸਿਆਂ ਦਾ ਮਤਲਬ ਇਹ ਨਹੀਂ ਵੀ ਕਿ ਸਭ ਨੂੰ 25-25। ਬੀਜੇਪੀ ਘੱਟੋ ਘੱਟ 70 ਤੋਂ 75 ਸੀਟਾਂ ਤੇ ਆਪ ਲੜਨਾ ਚਾਹੇਗੀ। ਅਗਰ ਬੀਜੇਪੀ 70 ਸੀਟਾਂ ਤੇ ਆਪ ਲੜਦੀ ਹੈ ਤੇ 47 ਸੀਟਾਂ ਦੂਜੀਆਂ ਬਚਦੀਆਂ ਨੇ। ਅਗਰ ਬੀਜੇਪੀ 60 ਸੀਟਾਂ ਤੇ ਆਪ ਲੜਦੀ ਹੈ ਤੇ 57 ਸੀਟਾਂ ਦੂਜੀਆਂ ਬਚਦੀਆਂ ਨੇ। ਫਿਰ ਅਗਰ 57 ਸੀਟਾਂ ਨੂੰ ਦੂਜੇ ਤਿੰਨ ਅਕਾਲੀ ਦਲਾਂ 'ਚ ਵੰਡਣਾ ਹੋਵੇ ਮਹਾਗਠਬੰਧਨ 'ਚ, ਤੇ ਇਹਦਾ ਮਤਲਬ ਹੈ shiromani akali dal ਔਰ ਪੁਨਰ ਸੁਰਜੀਤ akali dal ਇਹ ਦਾਅਵਾ ਕਰਨਗੇ ਕਿ ਸਾਨੂੰ ਬਰਾਬਰ ਦੀਆਂ ਸੀਟਾਂ ਮਿਲਣ। ਸੋ ਇਸ ਕਰਕੇ ਇਹ ਸਮਝਣਾ ਪੈਣਾ ਹੈ ਕਿ ਸੀਟਾਂ ਦੀ ਵੰਡ ਹੈ ਜਿਹੜੀ ਉਹ ਮਹਾਗਠਬੰਧਨ ਦੀ ਸੂਰਤ ਦੇ ਵਿੱਚ ਬਹੁਤ ਜ਼ਿਆਦਾ ਫਸਵੀਂ ਹੋਏਗੀ, ਬਹੁਤ ਜ਼ਿਆਦਾ ਪੇਚੀਦਗੀ ਵਾਲੀ ਹੋਏਗੀ ਔਰ ਬਹੁਤ ਆਸਾਨ ਨਹੀਂ ਹੋਏਗੀ ਮਹਾਗਠਬੰਧਨ 'ਚ ਸੀਟਾਂ ਦੀ ਵੰਡ। ਔਰ ਉਹਦੇ 'ਚ ਘੱਟੋ ਘੱਟ ਭਾਵੇਂ sukhbir singh badal ਦੀ ਧਿਰ ਹੈ, ਭਾਵੇਂ ਪੁਨਰ ਸੁਰਜੀਤ akali dal ਹੈ ਜਾਂ ਸਿਮਰਨਜੀਤ singh ਮਾਨ ਹੈ, ਤਿੰਨੇ ਪਾਰਟੀਆਂ ਬਹੁਤ ਜ਼ਿਆਦਾ ਸੀਟਾਂ ਨਹੀਂ ਲੈ ਸਕਣਗੀਆਂ।
ਹੁਣ ਇਸ ਸੰਭਾਵਨਾ ਦੇ ਉੱਤੇ ਵੀ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ, ਉਹ ਸੋਚ ਵਿਚਾਰ ਕਰਕੇ ਅੱਗੇ ਵਧ ਰਹੀ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਹਾਲ ਦੀ ਘੜੀ ਮਹਾਗਠਬੰਧਨ ਦਾ ਆਈਡੀਆ ਨਾ sukhbir badal ਨੂੰ ਪਸੰਦ ਆਉਣਾ ਹੈ, ਨਾ ਪੁਨਰ ਸੁਰਜੀਤ akali dal ਨੂੰ ਔਰ ਨਾ ਹੀ ਸਿਮਰਨਜੀਤ ਸਿੰਘ ਮਾਨ ਨੂੰ। ਸੋ ਇਸ ਕਰਕੇ ਹਾਲ ਦੀ ਘੜੀ ਜਿਹੜੀ punjab ਦੀ ਸਿਆਸਤ ਦਾ ਜਿਹੜਾ ਮੌਜੂਦਾ ਸਰੂਪ ਹੈ, ਉਹ ਬੜਾ ਕਨਫਿਊਜ਼ਨ ਵਾਲਾ, ਬੜਾ ਦੁਚਿੱਤੀ ਵਾਲਾ ਬਣਿਆ ਹੋਇਆ ਹੈ। ਔਰ ਕੀ ਸੱਚਮੁੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ politics ਚ ਆਉਣਗੇ? ਕੀ ਉਹ ਰਾਜਨੀਤੀ ਚ ਆਉਣਾ ਪਸੰਦ ਕਰਨਗੇ? ਅਗਰ ਗੁਰਿੰਦਰ ਢਿੱਲੋਂ ਰਾਜਨੀਤੀ ਚ ਆਉਂਦੇ ਨੇ, ਅਗਰ ਆਉਂਦੇ ਨੇ, ਤੇ ਫਿਰ ਬਾਕੀ akali dal Gurinder Singh Dhillon ਦੇ ਆਲੇ ਦੁਆਲੇ ਇਕੱਠੇ ਹੋ ਸਕਦੇ ਨੇ। ਲੇਕਿਨ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਕਿਹਾ ਸੀ ਮੈਂ ਇਕੱਠੇ ਕਰੂੰਗਾ, ਉਹ ਗੱਲ ਲਗਭਗ ਮੈਨੂੰ ਫੇਲ ਹੁੰਦੀ ਲੱਗਦੀ ਹੈ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਵੀ ਕੱਲ੍ਹ ਡੇਰਾ ਬਿਆਸ ਮੁਲਾਕਾਤ ਕਰਨ ਗਏ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ। ਮੈਨੂੰ ਲੱਗਦਾ ਉਹ ਧੰਨਵਾਦ ਕਰਨ ਗਏ ਹੋਣਗੇ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਕਰਮ ਸਿੰਘ ਮਜੀਠੀਆ ਦਾ ਮਾਰਗਦਰਸ਼ਨ ਕੀਤਾ, ਧਾਰਮਿਕ ਪੱਖੋਂ ਵੀ ਔਰ ਇੱਕ ਦੋਸਤ ਦੇ ਨਜ਼ਰੀਏ ਤੋਂ ਵੀ, ਔਰ ਬਿਕਰਮ ਮਜੀਠੀਆ ਨੂੰ ਉਹਨਾਂ ਨੇ ਕਲੀਨ ਚਿੱਟ ਵੀ ਦਿੱਤੀ। ਹਾਲਾਂਕਿ ਕਲੀਨ ਚਿੱਟ ਦੇਣ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਕਾਫੀ ਵਿਵਾਦ ਬਣਿਆ, ਉਹਦਾ ਜ਼ਿਕਰ ਵੀ ਬਾਅਦ ਦੇ ਵਿੱਚ ਕਰਦੇ ਹਾਂ। ਪਰ ਜਿਹੜਾ ਤੁਹਾਡਾ ਸਵਾਲ ਸੀ, ਮੈਨੂੰ ਇਹ ਲੱਗਦਾ ਹੈ ਕਿ ਅੱਜ ਬੀਜੇਪੀ ਔਰ akali ਧੜਿਆਂ ਦੇ ਵਿੱਚ ਸਮਝੌਤੇ ਦੀ ਗੱਲ ਹੈ ਜਿਹੜੀ ਫਸੀ ਪਈ ਹੈ। ਨਾ ਬੀਜੇਪੀ ਸਪਸ਼ਟ ਹੈ, ਨਾ akali ਧੜੇ ਸਪਸ਼ਟ ਹੈ। ਇੱਕ ਇਕੱਲੇ shiromani akali dal ਦੇ ਨਾਲ ਬੀਜੇਪੀ ਦਾ ਗੱਠਜੋੜ ਤੁਰੰਤ ਐਲਾਨ ਹੋਵੇ, ਇਹਦੀ ਵੀ ਸੰਭਾਵਨਾ ਮੈਨੂੰ ਬਹੁਤ ਘੱਟ ਲੱਗ ਰਹੀ ਹੈ। ਹੁਣ ਬੀਜੇਪੀ ਨੂੰ ਇਹ ਵੀ ਲੱਗ ਰਿਹਾ ਹੈ ਕਿ ਜਦੋਂ akali dal ਕਮਜ਼ੋਰ ਨੇ ਤੇ ਉਹਦੇ ਨਾਲ bhagwant mann ਦਾ 27 ਦੀ ਜਿੱਤ ਦਾ ਦਾਅਵਾ ਵੱਡਾ ਹੁੰਦਾ ਜਾ ਰਿਹਾ ਹੈ। ਬੀਜੇਪੀ ਵੀ ਇਹ ਮਹਿਸੂਸ ਕਰਦੀ ਹੈ ਕਿ ਅੱਜ bhagwant mann ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਓਨੀ ਕਮਜ਼ੋਰ ਨਹੀਂ ਹੈ ਜਿਵੇਂ ਅਸੀਂ ਦਿੱਲੀ 'ਚ ਬੜੀ ਆਸਾਨੀ ਦੇ ਨਾਲ 48 ਜਿੱਤ ਕੇ ਔਰ 22 ਦੇ ਮੁਕਾਬਲੇ ਅਸੀਂ ਆਮ ਆਦਮੀ ਪਾਰਟੀ ਨੂੰ ਹਰਾਤਾ। ਆਪ ਨੂੰ 22 ਸੀਟਾਂ ਆਈਆਂ ਔਰ ਬੀਜੇਪੀ ਨੂੰ 48। ਹਾਲਾਂਕਿ ਦਿੱਲੀ 'ਚ ਜਿਹੜਾ ਵੋਟ ਪਰਸੈਂਟੇਜ ਹੈ ਉਹ 3 ਤੋਂ 5% ਦਾ ਫਰਕ ਰਿਹਾ। ਬੀਜੇਪੀ ਨੂੰ ਇਹ ਪਤਾ ਹੈ ਕਿ punjab 'ਚ ਉਹ ਸਥਿਤੀ ਵੀ ਨਹੀਂ ਹੈ ਕਿ ਅਸੀਂ ਆਮ ਆਦਮੀ ਪਾਰਟੀ ਨਾਲੋਂ 3 ਜਾਂ 4 ਜਾਂ 5% ਪਿੱਛੇ ਹੋਈਏ। ਬਰਾਬਰ ਦੀ ਟੱਕਰ ਆਮ ਆਦਮੀ ਪਾਰਟੀ ਨਾਲ ਉਦੋਂ ਹੀ ਬਣਨੀ ਹੈ ਜਦੋਂ ਪਿੰਡਾਂ 'ਚ ਬੀਜੇਪੀ ਨੂੰ ਮਜ਼ਬੂਤ ਸਾਥ ਮਿਲੇਗਾ। ਜਾਂ ਤਾਂ akali dal ਸਾਰੇ ਇਕੱਠੇ ਹੋਣ, ਜਾਂ ਕੋਈ ਇੱਕ akali dal ਬਹੁਤ ਤਕੜਾ ਹੋਵੇ, ਜਾਂ ਸਾਰੀ ਦੀ ਸਾਰੀ akali ਲੀਡਰਸ਼ਿਪ ਹੈ ਜਿਹੜੀ, ਸਾਰੇ akali ਦਲਾਂ ਦੇ ਵੱਡੇ ਵੱਡੇ ਲੀਡਰ ਸਾਰੇ ਬੀਜੇਪੀ 'ਚ ਆ ਜਾਣ ਤੇ ਬੀਜੇਪੀ ਦੋ ਚਾਰ ਫੈਸਲੇ ਇਹੋ ਜਿਹੇ ਕਰਦੇ ਕਿ punjab ਦੇ ਪਿੰਡਾਂ ਦੇ ਕਿਸਾਨ ਵੀ ਖੁਸ਼ ਹੋ ਜਾਣ। ਉਹ ਸਥਿਤੀਆਂ ਆਦਰਸ਼ ਹੋਣਗੀਆਂ, ਉਹ ਹਜੇ ਨਹੀਂ ਬਣੀਆਂ। ਹਜੇ ਸ਼ਹਿਰਾਂ 'ਚ ਬੀਜੇਪੀ ਔਰ ਆਮ ਆਦਮੀ ਪਾਰਟੀ ਦਾ ਬਰਾਬਰ ਦਾ ਮੁਕਾਬਲਾ ਹੈ ਔਰ ਪਿੰਡਾਂ 'ਚ ਆਮ ਆਦਮੀ ਪਾਰਟੀ ਅਪਰ ਹੈਂਡ ਹੈ। ਮਤਲਬ ਜੇ ਮੈਂ 35-40 ਸੀਟਾਂ, 40 ਸੀਟਾਂ ਵੀ ਲੈ ਲਾਂ ਸ਼ਹਿਰਾਂ ਦੀਆਂ, ਸ਼ਹਿਰ ਜਾਂ ਥੋੜ੍ਹੇ ਬਹੁਤੇ ਸੈਮੀ ਅਰਬਨ ਸੀਟਾਂ, 40 ਸੀਟਾਂ ਤੇ ਆਮ ਆਦਮੀ ਪਾਰਟੀ ਔਰ ਬੀਜੇਪੀ 'ਚ ਸਖਤ ਮੁਕਾਬਲਾ ਹੈ। 24 ਦੀਆਂ ਚੋਣਾਂ 'ਚ ਬੀਜੇਪੀ 22 ਸੀਟਾਂ ਜਿੱਤੀ ਸੀ, ਆਪਣੇ ਦਮ ਤੇ ਲੀਡ ਲਈ ਸੀ। ਇਹਦਾ ਮਤਲਬ ਹੈ ਬੀਜੇਪੀ ਵੱਧ ਤੋਂ ਵੱਧ ਸ਼ਹਿਰਾਂ 'ਚ 22, 24, 25, 30 ਜਾ ਸਕਦੀ ਹੈ, ਬਹੁਤ ਵਧੀਆ ਤਕੜੇ ਹਾਲਾਤਾਂ 'ਚ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਫਿਰ ਵੀ ਸਰਕਾਰ ਬੀਜੇਪੀ ਦੀ ਨਹੀਂ ਬਣਦੀ। ਸੋ ਬੀਜੇਪੀ ਦੇ ਲਈ ਚਿੰਤਾ ਇਸ ਗੱਲ ਦੀ ਹੈ ਕਿ ਅਗਰ akali dal ਕਮਜ਼ੋਰ ਬਣੇ ਰਹਿੰਦੇ ਨੇ, ਬੀਜੇਪੀ ਵੀ ਤਕੜੀ ਨਹੀਂ ਹੁੰਦੀ, ਤੇ ਪਿੰਡਾਂ ਦੀਆਂ ਸੀਟਾਂ ਤੇ ਜਿਹੜੀਆਂ ਘੱਟ ਤੋਂ ਘੱਟ ਅਗਰ ਅਸੀਂ ਦੇਖੀਏ ਤੇ 77, 78 ਜਾਂ 75 ਸੀਟਾਂ ਇਹੋ ਜਿਹੀਆਂ ਨੇ ਜਿਹੜੀਆਂ ਲਗਭਗ ਪੇਂਡੂ ਸੀਟਾਂ ਨੇ, ਵਿੱਚ ਵਿੱਚ ਅਰਧ ਸ਼ਹਿਰੀ ਵੀ ਨੇ। ਸੋ 75 ਸੀਟਾਂ ਉਹਨਾਂ ਤੇ ਬੀਜੇਪੀ ਕਿਤੇ ਨਾ ਕਿਤੇ 75 77 ਸੀਟਾਂ ਤੇ ਬੀਜੇਪੀ ਨੂੰ ਇਹ ਲੱਗਦਾ ਹੈ ਕਿ ਮੁਕਾਬਲਾ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ, ਔਰ ਜਦੋਂ akali dal ਕਮਜ਼ੋਰ ਹੋਣ ਤੇ ਆਪ ਔਰ ਕਾਂਗਰਸ ਦਾ ਮੁਕਾਬਲਾ ਹੋਵੇ ਤੇ ਬਿਹਤਰ ਸਥਿਤੀ 'ਚ ਆਮ ਆਦਮੀ ਪਾਰਟੀ ਦਿਖ ਰਹੀ ਹੈ, ਕਿਉਂਕਿ ਇਹ ਪਾਰਟੀ ਸੰਗਠਿਤ ਹੈ, ਮੁਫਤ ਬਿਜਲੀ ਦੇ ਰਹੀ ਹੈ, 10 ਲੱਖ ਦਾ ਬੀਮੇ ਦਾ ਕਾਰਡ ਜਾਰੀ ਕਰਤਾ, ਔਰ bhagwant mann ਨੇ ਉਹ ਵੀ ਕਲੈਰਿਟੀ ਦਿੱਤੀ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਜੀ 10 ਲੱਖ ਦਾ ਇਲਾਜ ਨਹੀਂ ਹੋਣਾ, 1.25 ਲੱਖ ਦਾ ਹੁੰਦਾ ਹੈ ਤੇ ਬਾਕੀ ਪੈਸੇ ਤੁਹਾਨੂੰ ਦੇਣੇ ਪੈਣੇ ਹੈ। bhagwant mann ਨੇ ਕੱਲ੍ਹ ਬੜਾ ਸਪਸ਼ਟ ਕਰਤਾ ਕਿ ਕੋਈ ਵੀ ਵਿਅਕਤੀ ਜਿਹਦੇ ਕੋਲੇ ਕਾਰਡ ਹੈ, ਅਗਰ ਉਹ ਹਸਪਤਾਲ ਜਾਏਗਾ ਤੇ ਉਹ 10 ਲੱਖ ਤੱਕ ਦਾ ਇਲਾਜ ਆਪਣੀ ਬਿਮਾਰੀ ਦਾ ਕਰਾ ਕੇ ਆ ਸਕਦਾ ਹੈ। ਇਸ ਤਰ੍ਹਾਂ ਦੇ ਐਗਰੀਮੈਂਟ punjab ਦੀ ਸਰਕਾਰ ਨੇ ਹਸਪਤਾਲਾਂ ਨਾਲ ਕੀਤੇ ਹੈ। bhagwant mann ਨੇ ਉਦਾਹਰਨ ਵੀ ਦਿੱਤੀ ਕਿ ਮੰਨ ਲਓ ਕਿਸੇ ਬਿਮਾਰੀ ਦੇ ਇਲਾਜ ਤੇ 3 ਲੱਖ ਦਾ ਖਰਚਾ ਹੈ, ਤੇ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਵੀ ਕੋਈ ਪੈਸਾ ਦੇਣਾ ਪਊਗਾ। ਉਹ ਕਹਿੰਦੇ ਬਿਲਕੁਲ ਨਹੀਂ। ਬਹੁਤ ਸਾਰੇ ਲੋਕ ਕਹਿੰਦੇ ਸੀ ਵੀ ਲੱਖ ਦਾ ਲੱਖ ਤੱਕ ਹੈ ਜੀ, ਬਾਕੀ ਪੈਸੇ ਦੇਣੇ ਪੈਣਗੇ, ਕਈ ਤਰ੍ਹਾਂ ਦੀਆਂ ਕਨਫਿਊਜ਼ਨਸ ਨੇ। ਕੱਲ੍ਹ bhagwant mann ਨੇ ਉਹ ਸਾਫ਼ ਕੀਤਾ ਕਿ ਕਿਸੇ ਬਿਮਾਰੀ ਦਾ ਇਲਾਜ ਭਾਵੇਂ 15 ਲੱਖ ਦਾ ਹੋਵੇ, ਲੇਕਿਨ ਜਿਹੜੇ ਸਰਕਾਰ ਨੇ ਐਗਰੀਮੈਂਟ ਕੀਤੇ ਨੇ ਉਹ ਉਸ ਬਿਮਾਰੀ ਦਾ ਇਲਾਜ ਇਸ ਕਾਰਡ ਦੇ ਜ਼ਰੀਏ ਉਹ ਹਸਪਤਾਲ 10 ਲੱਖ 'ਚ ਕਰੂ। ਔਰ ਕਿਸੇ ਵੀ ਵਿਅਕਤੀ ਨੇ ਜਿਹਨੇ ਹਸਪਤਾਲ 'ਚ ਦਾਖਲ ਹੋਣਾ ਹੈ, ਉਹਨੇ ਨਾ ਤਾਂ ਦਵਾਈਆਂ ਬਾਹਰੋਂ ਲੈਣੀਆਂ, ਅਗਰ ਕੋਈ ਹਸਪਤਾਲ ਬਾਹਰੋਂ ਦਵਾਈ ਨੂੰ ਕਹਿੰਦਾ ਹੈ ਤੇ ਸਾਨੂੰ ਦੱਸਿਆ ਜਾਵੇ, ਔਰ ਕੋਈ ਵੀ ਵਿਅਕਤੀ ਜਿਹੜਾ ਉਹ ਕਾਰਡ ਲੈ ਕੇ ਹਸਪਤਾਲ 'ਚ ਦਾਖਲ ਹੁੰਦਾ ਹੈ ਉਹ 10 ਲੱਖ ਤੱਕ ਦਾ ਇਲਾਜ ਮੁਫਤ ਕਰਾ ਕੇ ਹੀ ਹਸਪਤਾਲ 'ਚੋਂ ਨਿਕਲੇਗਾ, ਅਗਰ ਉਹਨੂੰ ਬਿਮਾਰੀ ਇਸ ਤਰ੍ਹਾਂ ਦੀ ਹੈ ਕਿ 10 ਲੱਖ ਦਾ ਉਹਦਾ ਖਰਚਾ ਆਉਂਦਾ ਹੈ। ਮਤਲਬ ਇਹ ਗੱਲ ਲਗਭਗ ਸਾਫ਼ ਹੋ ਗਈ ਕਿ ਇਹ ਕਾਰਡ ਹੈ ਜਿਹੜਾ ਕੈਸ਼ਲੈਸ ਹੈ, ਤੁਸੀਂ ਅਗਰ 5 ਲੱਖ ਦਾ ਇਲਾਜ ਕਰਾਉਣਾ ਹੈ ਤੇ ਤੁਹਾਨੂੰ ਤੁਹਾਡੀ ਬਿਮਾਰੀ ਤੇ ਅਗਰ ਇਲਾਜ ਦਾ ਖਰਚਾ 5 ਲੱਖ ਆ ਰਿਹਾ ਹੈ ਤੇ ਤੁਸੀਂ 5 ਲੱਖ ਕੋਲੋਂ ਨਹੀਂ ਦੇਣਾ, ਉਹ ਹਸਪਤਾਲ ਹੀ ਦਊਗਾ, ਸਰਕਾਰ ਹੀ ਦਊਗੀ। ਗੱਲ ਬੜੀ ਸਾਫ਼ ਹੈ, ਸਾਦੇ ਸ਼ਬਦਾਂ 'ਚ ਭਗਵੰਤ ਮਾਨ ਨੇ ਕਹਿਤਾ, ਸਾਫ਼ ਕਰਤਾ ਕਿ 10 ਲੱਖ ਦੇ ਇਲਾਜ ਦਾ ਮਤਲਬ ਹੈ 10 ਲੱਖ ਦਾ ਇਲਾਜ, ਤੁਸੀਂ ਆਪਣੇ ਕੋਲੋਂ ਕੋਈ ਪੈਸਾ ਹਸਪਤਾਲ 'ਚ ਨਾ ਲੈ ਕੇ ਜਾਣਾ ਤੇ ਨਾ ਤੁਸੀਂ ਕੋਈ ਦੇ ਕੇ ਆਉਣਾ ਹੈ। ਇਹਦਾ ਮਤਲਬ ਹੈ ਬੀਜੇਪੀ ਵੀ ਇਹ ਸਮਝਦੀ ਹੈ ਕਿ cashless scheme, Prakash Singh Badal, Bhagat Puran Singh ji card ਸੀ ਜਿਹੜਾ, ਸਿਹਤ ਯੋਜਨਾ, 40-40 ਹਜ਼ਾਰ ਰੁਪਏ ਦਾ ਇਲਾਜ ਉਹਦੇ 'ਚ ਦਿੱਤਾ ਜਾਂਦਾ ਸੀ ਮੈਕਸਿਮਮ। ਉਹਦੇ ਨਾਲ ਆਮ ਆਦਮੀ Akali Dal ਦੀ ਸਰਕਾਰ ਨੇ ਬੜਾ ਵੱਡਾ ਸਿਆਸੀ ਲਾਹਾ ਲਿਆ ਸੀ। ਇਹ 10 ਲੱਖ ਦਾ ਕਾਰਡ ਹੈ, ਹਰ ਜ਼ਰੂਰਤਮੰਦ ਲਈ ਇਹ ਫਾਇਦੇਮੰਦ ਹੈ। ਔਰ ਉਸ ਤੋਂ ਬਾਅਦ 1000 ਰੁਪਇਆ ਅਗਰ ਖਾਤਿਆਂ 'ਚ ਪਾਤਾ ਭਗਵੰਤ ਮਾਨ ਨੇ ਤੇ ਫਿਰ Akali Dal ਕਮਜ਼ੋਰ ਰਹਿ ਗਏ, ਬੀਜੇਪੀ ਬਹੁਤ ਤਕੜੀ ਨਾ ਹੋ ਸਕੀ, ਕਾਂਗਰਸ ਇਸੇ ਤਰ੍ਹਾਂ ਗੁੱਟ ਔਰ ਫੁੱਟ ਰਹੇ ਜਿਵੇਂ ਹੋਣਾ ਹੈ। ਸੰਭਾਵਨਾ ਘੱਟ ਹੈ ਕਿ 10-11 ਮਹੀਨਿਆਂ 'ਚ ਕਾਂਗਰਸ ਆਪਣੀ ਗੁੱਟਬਾਜ਼ੀ ਖਤਮ ਕਰ ਲੂ। ਜਿਹੜੀ ਚੀਜ਼ ਕਈ ਸਾਲਾਂ ਤੋਂ ਨਹੀਂ ਖਤਮ ਹੋਈ, ਉਹ ਮਹੀਨਿਆਂ 'ਚ ਕਿੱਥੋਂ ਖਤਮ ਹੋ ਜੂ? ਸੋ ਇਹਦਾ ਮਤਲਬ ਹੈ ਬੀਜੇਪੀ ਨੂੰ ਵੀ ਪਤਾ ਹੈ ਕਿ ਪਿੰਡਾਂ 'ਚ ਅੱਜ ਭਗਵੰਤ ਮਾਨ ਤਕੜਾ ਹੈ। ਲਗਭਗ ਪੇਂਡੂ ਖੇਤਰ ਦੀਆਂ ਜਿਹੜੀਆਂ 70 ਤੋਂ 77 ਸੀਟਾਂ ਨੇ, ਉੱਥੇ ਆਮ ਆਦਮੀ ਪਾਰਟੀ ਅੱਜ ਵੀ ਅਗਰ ਚੋਣਾਂ ਹੁੰਦੀਆਂ ਨੇ ਤੇ ਬਹੁਤ ਵੱਡਾ ਬਹੁਮਤ ਲਿਜਾ ਸਕਦੀ ਹੈ, ਭਾਵੇਂ ਬੀਜੇਪੀ ਮੰਨੇ ਨਾ ਮੰਨੇ। ਲੇਕਿਨ ਬੀਜੇਪੀ ਦੇ ਵੱਖ-ਵੱਖ ਸਰਵੇਖਣ, ਬੀਜੇਪੀ ਦੇ ਐਕਸਪਰਟ ਵੀ ਇਹ ਗੱਲ ਮੰਨਦੇ ਨੇ। ਇਸੇ ਆਧਾਰ ਤੇ ਬੀਜੇਪੀ ਚਾਹੁੰਦੀ ਹੈ ਕਿ ਕਿਸੇ ਵੀ ਕੀਮਤ ਤੇ ਅਸੀਂ ਬੀਜੇਪੀ ਜੇ ਆਪਣੇ ਦਮ ਤੇ ਨਹੀਂ ਪਿੰਡਾਂ 'ਚ ਜਾ ਪਾ ਰਹੇ ਤੇ ਅਸੀਂ ਭਾਵੇਂ ਮਹਾਗਠਬੰਧਨ ਕਰੀਏ, ਸਮਝੌਤੇ ਕਰੀਏ, ਭਾਵੇਂ ਸਾਰੇ ਬਰਾੜ ਬੀਜੇਪੀ 'ਚ ਲੈ ਆਈਏ, ਭਾਵੇਂ ਸਾਰੇ ਸਿੱਧੂ ਬੀਜੇਪੀ 'ਚ ਲੈ ਆਈਏ, ਭਾਵੇਂ ਸਾਰੇ ਸ਼ਰਮਾ ਜੀ ਬੀਜੇਪੀ 'ਚ ਲੈ ਆਈਏ ਤੇ ਭਾਵੇਂ ਅਸੀਂ ਸਾਰੇ ਲੀਡਰ ਲਿਆਈਏ, ਸੱਦੇ ਚੰਨੀ ਸਾਹਿਬ ਨੂੰ ਵੀ ਲੱਗ ਰਹੇ, ਚੰਨੀ ਸਾਹਿਬ ਆ ਗਏ ਤੇ ਚੰਨੀ ਸਾਹਿਬ ਦਾ ਭਾਈਚਾਰਾ ਵੀ ਆਊਗਾ ਬੀਜੇਪੀ ਦੇ ਵਿੱਚ। ਸੋ ਬੀਜੇਪੀ ਤਮਾਮ ਕੋਸ਼ਿਸ਼ਾਂ ਕਰ ਰਹੀ ਹੈ। ਇਸ ਕਰਕੇ ਸਥਿਤੀ ਜਿਹੜੀ ਹੈ ਪੰਜਾਬ ਦੀ 27 ਤੋਂ ਪਹਿਲਾਂ, ਭਗਵੰਤ ਮਾਨ ਅੱਜ ਵੀ 77 ਪੇਂਡੂ ਸੀਟਾਂ ਤੇ ਤਕੜਾ ਹੈ, ਸ਼ਹਿਰਾਂ 'ਚ ਬੀਜੇਪੀ ਨਾਲ ਮੁਕਾਬਲਾ ਹੈ। ਇਹਦਾ ਮਤਲਬ ਹੈ ਅੱਜ ਵੀ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਬਾਕੀਆਂ ਦੇ ਮੁਕਾਬਲੇ ਅੱਗੇ ਖੜਾ ਹੈ। ਕਾਂਗਰਸ ਉਸ ਸਥਿਤੀ 'ਚ ਨਹੀਂ ਦਿਖ ਰਹੀ ਕਿ ਮੁਕਾਬਲਾ ਕਰ ਸਕੇ। ਕਾਂਗਰਸ ਦੀਆਂ ਰੈਲੀਆਂ 'ਚ ਮੈਂ ਦੇਖਦਾ ਕਾਂਗਰਸ ਦੇ ਲੀਡਰ ਬੜੇ ਖੁਸ਼ ਨੇ ਕਿ ਸਾਡੀਆਂ ਰੈਲੀਆਂ 'ਚ ਰਸ਼ ਬਹੁਤ ਹੈ, ਲੇਕਿਨ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਇੰਨਾ ਕੁ ਰਸ਼ ਹਮੇਸ਼ਾ ਹੀ ਹੁੰਦਾ ਹੈ। ਜਿਵੇਂ sukhbir badal ਦੀਆਂ ਰੈਲੀਆਂ 'ਚ ਬਹੁਤ ਰਸ਼ ਹੁੰਦਾ ਲੇਕਿਨ ਵੋਟਾਂ ਨਹੀਂ ਨਿਕਲਦੀਆਂ, ਉਸੇ ਤਰ੍ਹਾਂ ਕਾਂਗਰਸ ਦੀਆਂ ਰੈਲੀਆਂ 'ਚ ਬਹੁਤ ਰਸ਼ ਹੁੰਦਾ ਲੇਕਿਨ ਵੋਟਾਂ ਨਹੀਂ ਨਿਕਲਦੀਆਂ। ਸੋ ਇਸ ਕਰਕੇ ਜਿਹੜੀ ਮੌਜੂਦਾ ਪੋਲੀਟੀਕਲ ਸਥਿਤੀ ਬਣੀ ਹੈ, ਉਹਦੇ 'ਚ ਬੀਜੇਪੀ ਇਸ ਗੱਲ ਤੋਂ ਚਿੰਤਤ ਹੈ ਕਿ ਅਸੀਂ ਅਕਾਲੀ ਇਕੱਠੇ ਕਿਵੇਂ ਕਰੀਏ, ਅਕਾਲੀ ਤਕੜੇ ਕਿਵੇਂ ਕਰੀਏ ਤੇ ਅਸੀਂ ਸਰਕਾਰ ਕਿਵੇਂ ਬਣਾਈਏ, ਤੇ ਉਹਨਾਂ ਨੂੰ ਭਗਵੰਤ ਮਾਨ ਅੱਗੇ ਹਜੇ ਵੀ ਦਿਖਦਾ। ਹੁਣ ਜਦੋਂ ਕਾਂਗਰਸ ਦੀ ਵੀ ਗੱਲ ਕਰ ਲਈਏ ਥੋੜੀ ਜਿਹੀ, ਕਾਂਗਰਸ ਪਾਰਟੀ ਸ਼ਹਿਰਾਂ 'ਚ, ਕਿਉਂਕਿ ਸ਼ਹਿਰਾਂ 'ਚ ਸਿੱਧੇ ਤੌਰ ਤੇ ਤਿੰਨ ਕੋਣੀ ਮੁਕਾਬਲੇ ਨੇ, ਆਪ ਦਾ, ਕਾਂਗਰਸ ਦਾ ਤੇ ਬੀਜੇਪੀ ਦਾ। ਕਾਂਗਰਸ ਕੋਲੇ ਸੰਗਠਿਤ ਵੋਟ ਬੈਂਕ ਨਹੀਂ ਹੈ, ਬੀਜੇਪੀ ਕੋਲੇ ਗੈਰ ਪੰਜਾਬੀ ਵੋਟ ਬੈਂਕ ਹੈ, ਸੰਗਠਿਤ ਹੈ। ਆਮ ਆਦਮੀ ਪਾਰਟੀ ਕੋਲੇ ਮੁਫਤ ਬਿਜਲੀ ਦਾ ਬਹੁਤ ਵੱਡਾ ਵਰਗ ਵੋਟ ਬੈਂਕ ਦੇ ਰੂਪ 'ਚ ਖੜ੍ਹਾ ਹੈ। ਆਪ ਦੀ ਮੌਜੂਦਾ ਸੱਤਾ ਹੈ, ਉਹਨਾਂ ਦੇ ਵਲੰਟੀਅਰ ਨੇ, ਵਰਕਰ ਨੇ, ਹਲਕਾ ਇੰਚਾਰਜ ਨੇ। ਆਮ ਆਦਮੀ ਪਾਰਟੀ ਵੀ ਬੂਥ ਪੱਧਰ ਤੱਕ ਪਹੁੰਚੀ ਹੋਈ ਹੈ, ਜਿਵੇਂ ਬੀਜੇਪੀ ਦੀ ਬੂਥ ਮੈਨੇਜਮੈਂਟ ਹੈ, ਬੂਥ ਕਮੇਟੀਆਂ ਨੇ। ਆਮ ਆਦਮੀ ਪਾਰਟੀ ਨੂੰ ਵੀ ਅੱਜ ਤੁਸੀਂ ਸ਼ਹਿਰਾਂ 'ਚ ਬੂਥਾਂ ਤੱਕ ਪੁੱਜੀ ਹੋਈ ਪਾਰਟੀ ਮੰਨੋ। ਕਾਂਗਰਸ ਗੁੱਟਬਾਜ਼ੀ ਦਾ ਸ਼ਿਕਾਰ ਹੈ। ਇੱਕ ਇੱਕ ਸੀਟ ਤੇ ਕਾਂਗਰਸ ਦੇ ਕਈ ਕਈ ਦਾਅਵੇਦਾਰ ਖੜ੍ਹੇ ਹੋ ਗਏ। ਕਿਸੇ ਨੂੰ ਕਿਸੇ ਲੀਡਰ ਨੇ ਥਾਪੀ ਦੇਤੀ, ਕਿਸੇ ਨੂੰ ਕਿਸੇ ਲੀਡਰ ਨੇ ਥਾਪੀ ਦੇਤੀ, ਕਿਸੇ ਨੂੰ ਕਿਸੇ ਪ੍ਰਧਾਨ ਨੇ ਥਾਪੀ ਦੇਤੀ, ਕਿਸੇ ਨੂੰ ਜ਼ਿਲ੍ਹਾ ਪ੍ਰਧਾਨ ਨੇ ਥਾਪੀ ਦੇਤੀ, ਕਿਸੇ ਨੂੰ ਸਾਬਕਾ ਮੁੱਖ ਮੰਤਰੀ ਨੇ ਥਾਪੀ ਦੇਤੀ। ਕਾਂਗਰਸ ਬਹੁਤ ਹੀ ਅਨਆਰਗੇਨਾਈਜ਼ਡ ਪੋਲੀਟੀਕਲ ਪਾਰਟੀ ਬਣ ਗਈ। ਆਮ ਆਦਮੀ ਪਾਰਟੀ 'ਚ ਇਹ ਨਹੀਂ ਹੈ, ਉਹ ਸੰਗਠਿਤ ਨੇ। ਬੀਜੇਪੀ ਵੀ ਸੰਗਠਿਤ ਨੇ। Akali Dal ਸ਼ਹਿਰਾਂ 'ਚ ਨਾਮ ਮਾਤਰ ਹੈ। Akali Dal ਦੀਆਂ ਤਾਂ ਸ਼ਹਿਰਾਂ 'ਚ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ ਔਰ ਬੀਜੇਪੀ ਨੂੰ ਇੰਨਾ ਵੀ ਭਰੋਸਾ ਨਹੀਂ ਹੁਣ, ਓਨਾ ਜ਼ਿਆਦਾ ਕੌਨਫੀਡੈਂਸ ਨਹੀਂ ਹੈ ਬੀਜੇਪੀ ਨੂੰ ਕਿ ਜੇ ਅਸੀਂ Akali Dal ਨਾਲ ਸਮਝੌਤਾ ਕਰ ਲਈਏ ਤੇ ਸ਼ਹਿਰਾਂ 'ਚ ਸਾਨੂੰ ਬਹੁਤ ਵੱਡੀ ਵੋਟ ਮਿਲ ਜੂ, ਕਿਉਂਕਿ ਸਿੱਖ ਵੋਟ ਸ਼ਹਿਰਾਂ 'ਚ ਆਮ ਆਦਮੀ ਪਾਰਟੀ ਵਾਲੇ ਪਾਸੇ ਵੀ ਵੱਡੀ ਗਿਣਤੀ 'ਚ ਗਈ ਹੈ। ਜਿਹੜੀ Akali Dal 13.5% ਤੇ ਰਹਿ ਗਿਆ 22 ਦੀਆਂ ਚੋਣਾਂ 'ਚ, ਇਸੇ ਕਰਕੇ ਆਮ ਆਦਮੀ ਪਾਰਟੀ 42% ਤੇ ਪਹੁੰਚੀ ਸੀ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, punjab ਦੀ ਸਿਆਸਤ ਨਾਲ ਜੁੜੇ ਕਈ ਅਹਿਮ ਮੁੱਦਿਆਂ ਦੇ ਉੱਪਰ ਤੁਸੀਂ ਆਪਣਾ ਸਿਆਸੀ ਵਿਸ਼ਲੇਸ਼ਣ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਵੀਡੀਓ ਬਣਾ ਕੇ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੁਸੀਂ ਪ੍ਰੈਸ ਨੋਟ ਬਣਾ ਕੇ ਵੀ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।